ਬਿਓ ਕੀ ਹਾਲ ਚਾਲ, ਠੀਕ ਠਾਕ ਜੇ? ਮੈਂ ਤਾਂ ਵਧੀਆ ਹੋਗੇ। ਤੇ ਅੱਜ ਲੱਗੇ ਅਸੀਂ ਟੂਰਨਾਮੈਂਟ ਵਾਲਾ ਥਾਂ ਬਣਾਉਣ ਤੇ ਡਏ ਅਸੀਂ ਅੱਗ ਲਾਉਣ ਤੇ ਬੋਤਲ ਨੂੰ ਲੱਗ ਗਈ ਅੱਗ ਨਹੀਂ ਪੈਟਰੋਲ ਵਾਲੀ ਨੂੰ। ਤੇ ਆਹ ਅਸੀਂ ਡਏ ਅੱਗ ਲਾਉਣ, ਬੋਤਲ ਨੂੰ ਪੈ ਗਈ ਆ ਕੇ।
ਆ ਵੀ ਵਧੀਆ।
ਆ ਵੀ ਮਾਂ ਮਜੇ ਭਮਾਕਾ ਬੜਾ ਭੈੜਾ ਮਾਰਿਆ ਤੇ ਚੱਲ ਕੋਈ ਨਹੀਂ, ਬਚਾ ਹੋ ਗਿਆ ਆਪਣਾ। ਤੇ ਬਾਕੀ ਮੁੰਡੇ ਗਏ ਟਰੈਕਟਰ ਲੈਣ, ਉਹ ਲੱਗੇ ਟਰੈਕਟਰ ਲਿਆ ਕੇ ਸੁਹਾਗਾ ਮਾਰਨ ਲੱਗੇ ਆ। ਤੇ ਬਾਕੀ ਵਿਖਾਈ ਜਾਂਦੇ ਤੁਹਾਨੂੰ ਨਾਲ ਨਾਲ ਕੀ ਬਣਦਾ।
ਇੱਥੇ ਪਤਾ ਲੱਗਦਾ ਤਿੰਦਰ ਕੇ ਚੜਾ ਧੱਕੇ।
ਤੱਕੇ
ਮੈਂ ਨਹੀਂ ਚੜਦਾ ਲੱਗੇ ਠੀਕ ਆ, ਮੇਰਾ ਮਾਰੀ ਕਿਥੇ।
ਤੂੰ ਕਈ ਤੋੜ ਦੇਣੀ ਜਾਂ ਆਪਦੀ ਉਹ ਚਦਾਈਆਂ ਵਾਲਾ।
ਇਹ ਤੈਨੂੰ ਪਤਾ ਦੇ ਕੰਮ ਕੰਮ ਵਿਗਾੜ ਹੋਇਆ।
ਹਾਂ
ਠੇਕੇਦਾਰੀ ਵੀ ਇਹ ਹਿਸਾਬ ਸੇ ਵੀ।
ਸਾਰੇ ਪਾਸੇ ਬਦਲੀ ਬਦਲੀ ਆਪੇ ਭਰ ਜਾਣਾ ਮੁੜ ਕੇ। ਕਹਿੰਦਾ ਇੱਕ।
ਉਹ ਬਾਬੇ ਕਰੋ ਚੈੱਕ, ਟੀਕੇ ਵਾਲਾ ਮੁੰਡਾ ਕਰੋ ਏ ਹੈ ਵਟਾ ਕਰਨੇ ਪੱਧਰ ਮੁੰਡੇ ਸੋਤੇ ਸੁਹਾਗੇ ਦੇ
ਹੋਰ ਬਾਹਰ ਬਾਹਰ ਕਰਕੇ।
ਕਰ ਲਾ ਬਹਿ ਗਏ ਤੁਹਾਨੂੰ ਬਾਬਾ ਆਤੇ ਆ। ਚੱਲਦੀ ਪਈ ਪੂਰੀ ਤਿਆਰੀ, ਥਾਂ ਡਿਆ ਵਗਣ ਹੁਣ। ਤੇ ਆਓ ਡਰਾਈਵਰ ਸਾਹਿਬ ਡੈ ਟਰੈਕਟਰ ਨਾਲ ਵਾਹੁਣ। ਪਹਿਲਾਂ ਕੱਲਾ ਸੁਹਾਗਾ ਮਾਰਨ ਦਾ ਇਰਾਦਾ ਹੈ, ਪਰ ਸੁਹਾਗੇ ਨਾਲ ਕੰਮ ਸੂਤਰ ਨਹੀਂ ਆਉਣ ਡਿਆ ਬੁੱਥੇ ਪੈਲੀ ਦੇ ਵਿੱਚ। ਹੁਣ ਆਪਾਂ ਜੋਬਨ ਸ਼ਾਹ ਪੰਦਰਾਂ ਨੂੰ, ਚੱਲ ਪੰਦਰਾਂ ਨੂੰ ਠੀਕ ਆ। ਮੇਰੇ ਪਰਨਾ ਢਿੱਲਾ ਹੋ ਗਿਆ ਮੇਰਾ। ਹਰਮਨ ਥੋੜੀਆਂ ਘੱਟ ਲਾ, ਜਿਆਦੀਆਂ ਲੱਗਦੀਆਂ ਈ, ਜਿਆਦੀਆਂ ਲੱਗਣੀਆਂ ਚੁੱਕ ਥੋੜੀਆਂ ਹੀ ਆ। ਆਡੀਅੰਸ ਬੈਠੀ ਆਡੀਅੰਸ। ਬਾਬੇ ਹੁਣ ਆਪਾਂ ਬਹਿ ਚੁੱਕੇ ਆ ਸੀਟ ਤੇ ਤੇ ਡੈ ਬਾਕੀ ਦਾ ਕਾਰਜਕ੍ਰਮ ਕਰਨ। ਚੈੱਕ ਕਰੋ, ਦੂਜੇ ਡਰਾਈਵਰ ਨੂੰ ਕਰਤਾ ਆਪਾਂ ਰੈਸਟ ਤੇ ਤੇ ਡਏ ਆਪਾਂ ਹੁਣ ਕਰਨ ਬਾਕੀ ਦਾ ਰਸਤਾ ਵੀ ਪੂਰਾ ਡੈ ਕਰਨਾ। ਪੰਦਰਾਂ ਤਰੀਕ ਨੂੰ ਕਰਾ ਦੇਣਾ ਆਪਾਂ ਟੂਰਨਾਮੈਂਟ ਮਿੱਤਰੋ। ਚਲੋ ਬਾਬੇ ਚੱਕ ਥਾਂ ਕਰਦੇ ਜਾਣੇ ਨਾਲ ਨਾਲ ਪੱਥਰ ਉਹ ਲਾਵਾਂਗੇ ਪਾ ਕੇ ਸੁਹਾਗਾ ਪਾਣੀ ਤੇ ਫੇਰ ਇੱਕ ਸੁਹਾਗਾ ਮਾਰਾਂਗੇ ਉੱਤੇ। ਇਹ ਥਾਂ ਥੋੜਾ ਸਖਤ ਆ, ਉੱਥੇ ਬਹੁਤ ਸੀ ਵਿੱਚ ਇਹਦੇ, ਕੁਛ ਨਾ ਕੋਈ ਤੇ ਕਰਾਂਗੇ ਗੁੱਠਿਆਂ ਦਾ। ਨਾਲ ਨਾਲ ਸੁਹਾਗਾ ਤੇ ਨਾਲ ਨਾਲ ਹੱਲਾਂ।
ਲਓ ਵੀ ਮਿੱਤਰੋ, ਕੱਲ ਮਾਰਿਆ ਸੁਹਾਗਾ ਤੇ ਇੱਕ ਤਰ੍ਹਾਂ ਲੱਗੇ ਅੱਜ ਮਾਰਨ ਤੇ ਫਿਰ ਲਾਵਾਂਗੇ ਇਹਨੂੰ ਪਾਣੀ। ਤੇ ਢਈ ਤਿਆਰੀ ਹੁਣ ਪੂਰੀ। ਅੱਧੇ ਪਲੇਅਰ ਆ ਉਹ ਬੈਠੇ ਜੇ, ਲੈ ਵੇਖੋ ਸੜਕ ਤੇ ਮੈਚ ਖੇਡਣ ਤੇ ਟਰੈਕਟਰ ਡਿਆ ਫਿਰਨ। ਮਿਸ ਬਾਲ ਚੈੱਕ ਕਰੋ, ਤੇਲ ਦੇ ਪਿੱਛੇ ਲੱਗੀ ਲੈਣ।
ਨਹੀਂ ਹੋਇਆ ਕਰਨਾ ਮੇਰੇ ਹਿਸਾਬ ਨਾਲ।
ਹੁਣ ਹੋਣੇ ਨਹੀਂ ਤੇ ਹੈ ਅੱਜ ਨਹੀਂ ਹੋਣਾ।
ਗਾਂਹ ਕਰਤੇ ਨਾ। ਗਾਂਹ ਕਰਤੇ। ਮਾਇਆ ਭਲਾ ਪਿੰਡ ਅਜੇਗਾ ਕਿੱਥੇ ਮੈਚ ਭਲਾ?
ਪਤਾ ਨਹੀਂ ਕਿੱਥੇ ਅੱਜ।
ਨਹੀਂ ਤੇ
ਬਾਬਿਓ, ਸ਼ਾਮਾਂ ਨੂੰ ਪੈ ਗਈਆਂ ਅੱਜ ਦੀਆਂ ਤੇ ਅਸੀਂ ਆਏ ਆ ਲੋਪੋਕੇ ਮੈਚ ਖੇਡਣ। ਤੇ ਵੇਖੋ ਟੂਰਨਾਮੈਂਟ।
ਆ ਗਿਆ ਅੰਗਰੇਜ਼ ਵੀਰ ਅੰਗਰੇਜ਼
ਸਾਡਾ ਅੰਗਰੇਜ਼ ਵੀਰ ਵੀ ਪਹੁੰਚ ਚੁੱਕਾ। ਪਾਸੇ ਵੇਖਣ ਚ ਅੰਗਰੇਜ਼ ਲੱਗਦਾ ਪਰ ਹੈ ਨਹੀਂ ਇਹ।
ਜਗੋਣੀ ਅੰਗਰੇਜ਼।
ਪਹਿਲੀ ਓਵਰ ਦੀ ਸਟਾਰਟਿੰਗ ਆ, ਓਪਨਰ ਹਰਮਨ ਤੇ ਸਟੀਫਨ।
ਚਲੋ ਆਪਾਂ ਖੇਡੀਏ।
ਲੋ ਬਾਬਿਓ, ਬਾਲ ਪਹਿਲੀ ਬਾਲ ਤੇ ਸਿੰਗਲ ਰਨ, ਸਿੰਗਲ ਰਨ, ਇੱਕ ਬਾਲ ਇੱਕ ਰਨ।
ਅੱਗੇ ਪ੍ਰੈਕਟਿਸ ਆ ਕਰਦੇ।
ਤੇ ਪਲੇਅਰ ਸਾਡੇ ਛੱਡ ਦੋ, ਛੱਡ ਦੋ ਖੜੇ।
ਇੱਥੇ ਲੱਗਿਆ ਰਾ ਪੁਰਾਣਾ ਫੋਨ ਫੜ ਲੈ ਯਾਰ ਲੱਗਦਾ ਹੋਣਾ।
ਜਾ ਚੱਲ ਜਾ, ਜਾ ਤੂੰ ਵੀ ਚੱਲ ਜਾ ਰਾਜੇ ਨਾਲ, ਉੱਥੇ ਬਹਿ ਜਾਓ।
ਓਵਰ ਦੀ ਪਹਿਲੀ ਬਾਲ ਤੇ ਪਹਿਲੀ ਰਨ,
ਆਉਂਦਾ ਕੋਈ ਸੌ ਡੇਢ ਸੌ
ਸਟ੍ਰਾਈਕ ਤੇ ਹਰਮਨ।
ਆਉਂਦਾ ਕੋਈ ਸੌ ਡੇਢ ਸੌ ਦੁੱਕਾ।
ਓ ਸ਼ਾਟ ਤੇਰਾ ਓਏ।
ਅਕਾਊਂਟ ਪੇਮੈਂਟ ਕਰ ਦੋ ਓਏ।
ਦੂਜੀ ਬਾਲ ਤੇ ਛੱਕਾ, ਛੇ ਰਨ। ਸ਼ਾਬਾਸ਼ ਹਰਮਨ।
ਚਾਂ ਚੱਕ ਬੰਬ ਕਾ ਧਮਾਕਾ ਕਰ ਰਿਹਾ। ਕੀ ਹੁਆ, ਕੀ ਹੁਆ? ਬੰਬ ਡਿੱਗ ਗਿਆ, ਬੰਬ ਡਿੱਗ ਗਈ।
ਬੰਮ ਬਾਉਂਡਰੀ, ਬਾਉਂਡਰੀ, ਵਾਈਟ ਬਾਲ।